ਐਤਕੀ ਤਾਂ ਨਜ਼ਾਰਾ ਹੀ ਆ ਗਿਆ, ਕਣਕ ਨੇ ਝੋਨੇ ਵਾਲੇ ਸਾਰੇ ਘਾਟੇ ਪੂਰੇ ਕਰਤੇ। ਝੋਨੇ ਵੇਲੇ ਤਾਂ ਐਂ ਲੱਗਦਾ ਮਾਰੇ ਗਏ ਜਮਾਂ। ਤੇ ਐਤਕੀ 10-15 ਮਣ ਵੱਧ ਹੋ ਗਈ, ਚੱਲ ਸ਼ੁਕਰ ਆ ਮਹਾਰਾਜ ਦਾ, ਬਰਾਬਰ ਜੇ ਪੱਲਾ ਪੂਰਾ ਹੀ ਪੈ ਗਿਆ।
ਉਹ ਤਾਂ ਯਾਰ ਕਿਹਦੇ ਨਾਲ ਇਕੱਲਾ ਹੀ ਗੱਲਾਂ ਕਰੀ ਜਾਂਦਾ।
ਕਿਵੇਂ ਆ ਬਰਾੜਾ?
ਕੀ ਹਾਲ ਆ?
ਟਾਈਮ ਨਾਲ ਹੀ ਆ ਗਿਆ ਪਤੰਦਰਾ, ਇਹਦਾ ਹਿਸਾਬ ਕਿਤਾਬ ਕਰਨੇ ਆੜਤ ਕੇ ਨਾ, ਕੋਈ ਨਹੀਂ ਦੇ ਦਿਆਂਗੇ, ਠੇਕਾ ਭੱਜਿਆ ਜਾਂਦਾ ਤੇਰਾ।
ਠੇਕਾ? ਮੈਂ ਤਾਂ ਠੇਕੇ ਦੀ ਗੱਲ ਹੀ ਨਹੀਂ ਕੀਤੀ।
ਹੋਰ ਫਿਰ ਕਿਵੇਂ ਅੱਜ ਖੇਤ ਦਾ ਕਿਵੇਂ ਮੂੰਹ ਦੱਸ ਗਿਆ?
ਯਾਰ ਮੇਰਾ ਖੇਤ ਆ, ਮੈਂ ਖੇਤ ਆ ਨਹੀਂ ਸਕਦਾ? ਤੈਨੂੰ ਠੇਕੇ ਤੇ ਦੇਤਾ ਇਹ ਥੋੜਾ ਯਾਰ ਵੀ ਆਉਣੇ ਨਹੀਂ।
ਨਹੀਂ ਆਇਆ ਤਾਂ ਐਂ ਤਾਂ ਹੈਗਾ ਹੁਣ ਵਾਧਾ ਬਈ ਵੱਟ ਉੱਤੇ, ਮੈਂ ਤਾਂ ਕਹਿਣਾ ਗੇੜਾ ਮਾਰਿਆ ਕਰ, ਆਹ ਸਾਂਝੀ ਵੱਟ ਤੁਹਾਡੀ ਆਵੇ।
ਹਾਂ,
ਦੇਖ ਲੈ ਇੰਚ ਨਹੀਂ ਵਧਣ ਦਿੱਤੇ ਗੁਆਂਢੀ ਤੇਰੇ, ਇੰਚ ਰਲਾਤਾ ਤੇਰੇ ਨਾਲ।
ਇਹ ਤਾਂ ਹੈ। ਹਾਂ, ਇੰਚਾਂ ਨਾਲ ਕਿੱਥੇ ਯਾਰ ਜ਼ਮੀਨਾਂ ਬਣਦੀਆਂ, ਇਹ ਤਾਂ ਮਾੜੀਆਂ ਸੋਚਾਂ ਹੁੰਦੀਆਂ ਬੰਦਿਆਂ ਦੀਆਂ ਐ ਵੱਡੀਆਂ।
ਹਾਂ ਉਹ ਤਾਂ ਹੈ। ਹੋਰ ਦੱਸ ਕਿਵੇਂ ਫਿਰ ਅੱਜ? ਤੇ ਉਹ 2 ਕਿੱਲੇ ਛੱਡਿਆ ਤੁਹਾਡੇ ਤੇ ਤੂੜੀ ਬਣਾ ਲਈ ਉੱਥੇ, ਪਸ਼ੂ ਪਸ਼ੂ ਵੇਖ ਲੈ, ਜੇ ਤੇ ਨਹੀਂ ਬਣਾਉਣੀ ਮੈਂ ਚੁਕਾ ਦੇਣਾ।
ਗੱਲਾਂ ਹੀ ਹੋਰ ਕਰੀ ਜਾਂਦਾ। ਮੈਂ ਤਾਂ ਯਾਰ ਹੋਰੋਂ ਆਇਆ ਸੀ ਤੇਰੇ ਕੋਲੇ।
ਕਿਵੇਂ ਆਇਆ ਫਿਰ ਇੱਧਰ?
ਯਾਰ ਮੈਂ ਤਾਂ ਨਾ ਖੇਤਾਂ ਦੀ ਜਿਹੜੀ ਹਵਾ ਠੰਡੀ ਯਾਰ ਇਸ ਵੇਲੇ ਜਿਹੜਾ ਮਾਹੌਲ ਆ ਨਾ,
ਮਾਹੌਲ ਤਾਂ ਫਿਰ ਬਈ ਪੰਜਾਬ ਵਰਗੀ ਖੇਤਾਂ ਵਰਗੀ ਕਿੱਥੇ ਰੀਸ ਆ।
ਹਾਂ, ਤੇ ਮੇਰਾ ਤਾਂ ਯਾਰ ਜੀ ਕਰਦਾ ਵੀ ਦੁਬਾਰਾ ਖੇਤੀ ਕਰਨ ਨੂੰ, ਤੇ ਸਹੀ ਪੁੱਛੇ ਤਾਂ ਯਾਰ ਹਨਾ।
ਨਹੀਂ ਨਹੀਂ, ਬੜਾ ਵਧੀਆ ਬਈ, ਇਹਦਾ ਵਧੀਆ, ਨਾਲੇ ਤੇਰਾ ਸਰੀਰ ਫਿੱਟ ਰਵੇ, ਨਾਲੇ ਆਪਦਾ ਚਾਰ, ਨਾਲੇ ਤੇਰੇ ਜਵਾਕਾਂ ਨੂੰ ਪਤਾ ਲੱਗੇ, ਤਾਂ ਬਹੁਤ ਵਧੀਆ ਸੋਚ ਆ ਤੇਰੀ। ਇਹ ਮੁੜਨਾ ਹੀ ਪੈਣਾ ਸਾਰਿਆਂ ਨੂੰ।
ਹੋਰ ਯਾਰ ਮੈਂ ਤਾਂ
ਠੇਕੇ ਤੇ ਕਿੰਨਾ ਕੁ ਚਿਰ ਲਾਵੇਂਗਾ?
ਤੇ ਰੁਕ ਮਾੜਾ ਜਿਹਾ, ਗੱਲ ਤਾਂ ਸੁਣ।
ਹੁਣ ਦੱਸ।
ਉਹ ਮੈਂ ਤੈਨੂੰ ਐਂ ਕਹਿੰਦਾ, ਗੱਲ ਤਾਂ ਸੁਣ ਲੈ, ਠਰਮਾ ਤਾਂ ਰੱਖ ਮਾੜਾ ਜਿਹਾ। ਤੇ ਮੈਂ ਤਾਂ ਯਾਰ ਐਂ ਕਹਿੰਦਾ ਸੀਗਾ ਵੀ ਸਾਈ ਭਰਾਵਾ ਆਪਦੀ ਜਿਹੜੀ ਹੈਗੀ ਆ ਲੈ ਜਾ ਵਾਪਸ।
ਸਾਈ ਬਈ ਕਿਉਂ
ਹਾਂ, ਮੈਂ ਤਾਂ ਹੁਣ ਤੋਂ ਹੀ ਕਰਨੀ ਆ ਬਾਈ ਖੇਤੀ, ਸਟਾਰਟ ਕਰਨੀ ਮੈਂ।
ਪਤੰਦਰਾ? ਐਤਕੀ ਤਾਂ ਮੈਂ ਸਾਰਾ ਲਿਖ ਲਿਖਾ ਕਰੀ ਬੈਠਾ ਤੇ ਮੈਂ ਤਾਂ ਵਾਹਣ ਵੀ ਨਹੀਂ ਕਿਸੇ ਦਾ ਲਿਆ। ਇਹਦਾ ਹੁਣ ਕਿਵੇਂ, ਇਹ ਜੇ ਤੇਰਾ ਇੱਕੇ ਦਾ ਮਨ ਕਿਵੇਂ ਬਣ ਗਿਆ ਸਾਈ ਵਾਸਤੇ ਵੀ ਮੈਂ ਸਾਈ ਮੋੜ ਦਿਆਂ?
ਮੈਨੂੰ ਨਹੀਂ ਪਤਾ ਭਰਾਵਾ, 73 73 ਮਣ ਦੀਆਂ ਕਣਕਾਂ ਨਿਕਲੀਆਂ ਤੁਹਾਡੀਆਂ, 75 75 ਦੀਆਂ।
ਅੱਛਾ,
ਹਾਂ, ਤੇ ਇੰਨਾ ਇੰਨਾ ਭਰਾਵਾ ਕਣਕ ਨਿਕਲੀ ਐ।
ਤੈਨੂੰ ਕਿਹਨੇ ਕਹਦਾ 75 ਮਣ ਝੜ ਗਈ?
ਤੇ ਯਾਰ ਮੈਨੂੰ ਪਤਾ ਨਹੀਂ, ਤੇਰੇ ਨਾਲ ਦੇ ਦਾ ਰੌਲਾ ਪਾਈ ਜਾਂਦਾ ਸਾਰੇ।
ਐਤਕੀ 60-65 ਮਣ ਕਣਕ ਚੜੀ ਆ, ਅੱਗੇ 40 ਚੜੀ ਆ, ਐਤਕੀ 15-20 ਮਣ ਵੱਧ ਚੜ ਗਈ।
ਯਾਰ ਮਣ ਦਾ ਵੱਧ ਜਿਹੜੀ ਆ
75 ਮਣ ਵੱਧ ਉਹ ਜੇ ਝੋਨਾ ਬਈ, ਝੋਨਾ 30-40 ਮਣ ਉੱਡ ਗਿਆ।
ਦੋ।
ਅੱਗੇ ਬਈ 100-90 ਮਣ ਝੜਦਾ ਸੀ, ਐਤਕੀ 50-55 ਮਣ ਝੜਿਆ, ਤੇ ਬਾਸਮਤੀ ਝੜੀ 30-35 ਮਣ।
ਮੈਨੂੰ ਝੋਨੇ ਦਾ, ਮੈਨੂੰ ਬਾਈ ਝੋਨੇ ਦਾ ਨਹੀਂ ਪਤਾ ਮੇਰੀ ਬਾਈ, ਮੈਂ ਪਾਗਲ ਨਹੀਂ, ਕੈਲਕੂਲੇਟਰ ਕਰਕੇ ਆਇਆ
ਤੂੰ ਐਤਕੀ ਪਤੰਦਰਾ ਕਿਤੇ ਸੁਣ ਲਿਆ ਕਣਕ ਦੇ ਝਾੜ ਚੰਗੇ ਆ ਤੇ ਤੂੰ ਮੂੰਹ ਚੱਕ ਕੇ ਤੇ ਕਰ ਲੇਗਾ ਐ ਲੈ ਤੂੰ ਮੇਰਾ ਲਿਖ ਲਿਖਾ ਕਰਿਆ, ਸਾਈ ਮੈਂ ਫੜਾਈ 30,000 ਰੁਪਇਆ।
ਯਾਰ। ਲੈ ਲਿਖਾ ਨੂੰ ਯਾਰ, ਤੂੰ ਐ ਪ੍ਰਨੋਟ ਤਾਂ ਨਹੀਂ ਭਰ ਲਿਆ ਯਾਰ?
ਤੇ ਪ੍ਰਨੋਟ ਹੀ ਹੁੰਦਾ ਭਰਾਵਾ, ਜਵਾਨ ਹੋਈ ਆ ਤੇਰੀ ਬੰਦੇ ਲੈ, ਜਵਾਨ ਲੈ ਇਹ ਕਾਹਦੀ ਆ?
ਮੇਰਾ ਵਾਹਣ ਜਵਾਨ ਕੋਈ ਨਹੀਂ, ਵੇਖ ਲਾਂਗੇ ਤੂੰ। ਮੈਂ ਤੈਨੂੰ ਦੱਸਤਾ, ਮੈਂ ਬੰਦਿਆਂ ਨੂੰ ਕਹੀ ਜਾਂਦਾ ਹੁਣ ਭਰੱਪੇ ਤੌਰ ਤੇ, ਠੀਕ ਹੈ ਨਾ? ਦੋਨੇ ਆਏ ਸੀ ਆਪਦਾ ਘਰੇ।
ਪਰ ਆਪੇ ਬਈ ਬੰਦੇ ਸੱਦ ਲਾ,
ਯਾਰ ਮੈਂ ਬੰਦੇ ਕਿਉਂ ਸੱਦਾ, ਤੂੰ ਸੱਦ ਲਈ ਜਿਹੜੇ ਸੱਦਣੇ ਆ, ਨਾਲੇ ਮੇਰਾ ਬੰਦੇ ਹੀ ਕਰ ਲੈਣਗੇ।
ਮੈਂ ਤਾਂ ਸੱਦੂਗਾ ਹੀ, ਮੈਂ ਵਾਹਣ ਅਗਲੇ ਸਾਲ ਕਰ ਲਈਗਾ ਤੂੰ, ਉਹੀ ਤੇਰਾ ਵਾਹਣ ਕਿਹੜਾ ਭੱਜਿਆ ਜਾਂਦਾ। ਜਾਂ ਤੂੰ ਮੈਨੂੰ 2 ਮਹੀਨੇ ਪਹਿਲਾਂ ਦੱਸਦਾ, ਮੈਂ ਉਹਦਾ ਵਾਹਣ, ਹੁਣ ਵਾਹਣ ਸਾਰੇ ਲੱਗ ਗਏ ਵੀ ਮੈਂ ਕਿੱਥੋਂ ਲਊ, ਮੇਰੇ ਆਪਦੇ 2 ਕਿੱਲੇ ਵਾਹਣ ਦੇ।
ਮੇਰੀ ਗੱਲ ਸੁਣ ਲਾ, ਬਹੁਤ ਤੇਰਾ ਢਿੱਡ ਨਹੀਂ ਭਰਦਾ, ਮੈਨੂੰ ਪਤਾ ਲੱਗ
ਢਿੱਡ ਭਰਾਵਾ ਕੀ ਪੂਰਾ ਪੱਲਾ ਹੀ ਪਿਆ, 40-45 ਮਣ ਝੋਨਾ ਚੜਿਆ, ਐਤਕੀ ਕਣਕ ਚੱਲ 15-20 ਮਣ ਵੱਧ ਹੋ ਗਈ।
ਯਾਰ। ਹੋਈ ਆ ਨਾ ਫਿਰ, ਤੇ ਹੋਈ ਆ ਬਸ ਠੀਕ।
ਤੇ ਉਹੀ ਬਈ ਤੂੰ ਐਂ ਕਰਦਾ ਟਰਾਲੀ ਲਿਆਉਂਦਾ, ਵਿੱਚੋਂ ਟਰਾਲੀ ਜਿਹੜੀ ਵੱਧ ਸੀ ਉਹ ਲੈ ਜਾਂਦਾ, ਫੇਰ ਤਾਂ ਖੁਸ਼ ਸੀ। ਤੂੜੀ ਤੈਨੂੰ ਅੱਧੀ ਛੱਡੀ ਬੈਠਾ,
ਤੇਰੇ ਨਾਲ ਗੱਲ ਹੋਈ ਸੀਗੀ ਪਹਿਲਾਂ ਵੀ ਤੂੜੀ ਮੈਂ ਬਣਾਉਂਗਾ, ਠੀਕ ਆ?
ਤੇਰੇ ਪਸ਼ੂ ਨਹੀਂ ਲੈ। ਮੈਂ ਕਿਹੜਾ ਯਾਰ ਮਨਾ ਕੀਤਾ ਭਰਾ ਦੀ, ਤੈਨੂੰ ਮੈਂ ਆਖੀ ਨਾ ਬਣਾ ਲਾ ਉਹਨੂੰ ਚੱਕ ਲਾ।
ਜਿਹੜਾ ਭਰਾ ਸਾਈ ਵਾਲਾ ਯਾਰ, ਤੂੰ ਮੈਨੂੰ ਕਿਉਂ ਮਾਰਦਾ ਗਰੀਬ ਬੰਦੇ ਨੂੰ?
ਯਾਰ ਤੂੜੀ
ਐਤਕੀ ਮੇਰਾ ਜਮਾ 3 ਸਾਲ ਹੋ ਗਏ ਕਣਕ 40 ਮਣ ਨਿਕਲਦੀ ਨੂੰ, ਐਤਕੀ ਤੀਜੇ ਚੌਥੇ ਸਾਲ ਆ ਕੇ ਰੱਬ ਨੇ ਸੁਣੀ ਐ, ਐਤਕੀ ਜਾ ਕੇ ਮਾੜੀ ਮੋਟੀ 60 ਮਣ ਕ੍ਰਾਸ ਕੀਤਾ।
ਤੂੜੀ ਨੂੰ ਉਹ ਫਿਰ ਮੇਰਾ ਤਾਂ ਕੋਈ ਕਸੂਰ ਨਹੀਂ ਇਹ 'ਚ, ਮੇਰਾ ਜੀ ਕਰਦਾ ਯਾਰ, ਮੈਂ ਨਹੀਂ ਬਸ ਦੇਣਾ ਵਾਣ, ਮੈਂ ਨਹੀਂ ਦੇਣਾ ਵਾਣ, ਬਸ ਗੱਲ ਨਿਬੜ ਗਈ।
ਤੇ ਮੇਰਾ ਕੀ ਕਸੂਰ ਆ ਇਹਦਾ? ਤੇ ਵਾਣ ਤੂੰ ਉਦੋਂ ਸਾਈ ਕਾ ਤੂੰ ਉਦੋਂ ਚਿੱਟੇ ਪਾ ਕੇ ਫੜ ਲਈ ਸੀ, 80,000 ਨੂੰ ਤੈਨੂੰ ਮੈਂ ਦੇਈ ਬੈਠਾ, ਮੈਨੂੰ ਕੀ ਆਈ ਦਾ।
ਉਦੋਂ ਤੁਸੀਂ ਰੋਣ ਲੱਗ ਜਾਂਦੇ ਆ, ਨਿਕਲਦਾ ਕੁਛ ਨਹੀਂ, 80,000 ਨੂੰ ਕਿੱਥੇ ਬਚਦਾ।
ਅੱਗੇ ਮੈਨੂੰ ਨਿਕਲਦਾ ਹੀ ਨਹੀਂ ਸੀਗਾ। ਅੱਗੇ 10,000 ਰੁਪਇਆ ਬਚਦਾ ਕਿੱਲੇ ਦਾ, ਐਤਕੀ 15 ਬਾਜੂ 5000
ਫਿਰ ਤੁਸੀਂ 80 ਫਿਰ ਤੂੰ ਐਤਕੀ 80,000 ਨੂੰ ਠੇਕੇ ਤੇ ਲਿਆਈ ਕਿਉਂ ਫਿਰ ਨਾ ਲੈਂਦੇ?
ਤੇ ਲੈਣੀ ਆ ਭਰਾਵਾ, 2 ਕਿੱਲਿਆਂ ਤੇ ਕੀ ਕਰੀਏ ਅਸੀਂ?
ਨਹੀਂ ਨਹੀਂ, ਮੈਂ ਤੁਹਾਨੂੰ ਦੱਸਤਾ ਵੀਰੇ, ਮੈਂ ਤੈਨੂੰ ਯਾਰ ਇੱਕ ਵਾਰੀ ਕਹਿਤਾ, ਠੀਕ ਆ, ਜੋ ਮਰਜ਼ੀ ਕਰ ਲਾ
2 ਮਣ ਮੈਂ ਉੱਥੇ ਹਬੋਰ ਦੇ ਆਇਆ ਜਿਹਦੇ ਕਣਕ ਅੱਗ ਮੱਚੀ ਸੀ, ਮੈਂ ਚੱਲ ਗਰੀਬ ਬੰਦੇ ਨੂੰ
ਯਾਰ। ਇਹ ਕੱਲ ਨੂੰ ਤੂੰ ਹੋਰ ਵੰਡ ਦੇ, ਤੂੰ ਸਾਰੀ ਵੰਡ ਦੇ, ਮੈਨੂੰ ਠੇਕਾ ਲਿਆ ਬੱਚੀ ਯਾਰ, ਤੂੰ ਨਾ ਕਿਉਂ ਦੇ ਗਿਆ ਬਈ?
ਉਹ ਦੇਣਾ ਹੀ ਆ, ਉਹਦਾ ਹੋਰ ਕੌਣ ਸਾਥ ਦੇਵੇ? 20 ਕਿੱਲੇ ਮੱਚ ਗਈ ਉਹਦੀ। ਤੂੰ ਭਰਾਵਾ ਐ ਕਰ, ਮੈਂ ਐ ਨਹੀਂਗਾ, ਸਾਈ ਦਿੱਤੀ ਹੈ 30,000 ਰੁਪਇਆ, ਬੰਦੇ ਇਕੱਠੇ ਕਰ ਤੇ ਸਾਈ ਡਬਲ ਮੜਾਊਂਗਾ ਤਾਂ 60,000 ਡਬਲ ਮੜਾਊਂਗਾ, ਬੰਦੇ ਇਕੱਠੇ ਕਰ।
ਐਂ ਤਾਂ ਫਿਰ ਮੈਂ ਬੰਦੇ ਇਕੱਠੇ ਨਹੀਂ ਕਰ, ਵਾਹ ਚ ਨਾ ਵੜੀ, ਮੈਂ ਤੈਨੂੰ ਮੈਂ ਡਬਲ ਦੇ ਦੂੰਗਾ, ਸਾਈ ਆਪਦੀ ਲੈ ਲਈ।
ਹਾਂ, ਡਬਲ ਦੇ ਦੇਂਗਾ ਤੇ ਫੇਰ
ਮੇਰੀ ਗੱਲ ਸੁਣ ਲੈ, ਭੱਜ ਨਾ, ਮੈਂ ਤੇਰੇ ਕੋਲ। ਹਾਂ, ਡਬਲ ਦੇ ਦੂੰਗਾ ਮੈਂ, ਮੈਂ ਡਬਲ ਦੇ ਦੂੰਗਾ, ਮੈਨੂੰ ਕੋਈ ਚੱਕਰ
ਉਹ ਕਿਉਂ ਆਦਾ ਨੁਕਸਾਨ ਕਰਾਉਣਾ 30,000 ਦਾ? ਡਬਲ ਦੇ ਕੇ ਉਹੀ 30,000 ਰੁਪਇਆ ਤੈਨੂੰ ਇਹ ਚੋਂ ਬਚਣਾ ਨਹੀਂਗਾ ਤੈਨੂੰ।
ਕੋਈ ਕੁਛ ਨਹੀਂ ਹੁੰਦਾ।
ਠੇਕਾ ਆਪਦਾ ਫੜ ਲੈਣਾ ਨਾ, ਸੰਦ ਲੈ ਲੇਗਾ ਸਾਰੇ,
ਮੈਂ ਨਵੇਂ ਟਰੈਕਟਰ ਲੈ ਲੂੰਗਾ, ਮੈਂ ਜਮਾਂ ਨਵਾਂ ਟਰੈਕਟਰ ਕਢਾ ਕੇ ਲਿਆਉਂਗਾ।
ਕਿੱਲਾ ਵਿਕੂਗਾ, ਸਾਰੇ ਸੰਦ ਬਹੁਤ ਮਹਿੰਗੇ ਆ ਹੁਣ, ਉਹ ਟਾਈਮ ਵਾਲਾ ਨਹੀਂ ਰਹਿ ਗਿਆ ਬਈ ਸੀਲਰ ਲੈ ਲਾਂਗੇ ਆਪੇ ਪੁਰਾਣੇ ਲੈ ਲੇਗਾ।
ਐਵੇਂ ਵਿਕੂਗਾ ਕਿੱਲਾ ਬਥੇਰਾ ਤੁਹਾਨੂੰ ਆ, ਕਿਸ਼ਤਾਂ ਤੇ ਕਢਾ ਕੇ ਲਿਆਊਂ, ਮੈਂ ਕਿਸ਼ਤ ਭਰ ਦੂੰਗਾ। ਕਿਆ ਤੂੰ ਨਹੀਂ ਲਿਆ ਨਵਾਂ ਟਰੈਕਟਰ ਕਿਸ਼ਤਾਂ ਤੇ?
ਤੇ ਮੈਂ ਤਾਂ ਲਿਆ, ਮੈਂ ਆਪਦੀ ਕਮਾਈ ਕਰਦਾ 25 ਕਿੱਲੇ ਆ ਠੇਕੇ ਦੇ ਮੇਰੇ ਕੋਲੇ।
ਤੇ ਮੈਂ ਵੀ ਮਿਹਨਤ ਕਰੂੰਗਾ, ਮੈਂ ਵੀ ਮਿਹਨਤ ਕਰੂੰਗਾ।
ਮਿਹਨਤ ਕਰੇਗਾ ਕਦੋਂ? ਹੁਣ ਝੋਨਾ ਕਿਹੜਾ ਬੀਜੇਗਾ ਦੱਸ?
ਤੇ ਮੈਂ ਹੁਣ ਤਾਂ ਹੀ ਤਾਂ ਤੈਨੂੰ ਬਾਹਰ ਕੱਢਿਆ ਵਾਹਨ ਚੋਂ, ਹੁਣ ਮੈਂ ਤੈਨੂੰ ਦੇਣਾ ਹੀ ਨਹੀਂ ਵਾਹਣ।
ਤੇ ਆ ਜਮਾ ਮੌਕੇ ਤੇ ਆ ਗਿਆ ਤੂੰ ਅੱਜ, ਤੂੰ ਮਹੀਨਾ 2 ਮਹੀਨਾ ਪਹਿਲਾਂ ਦੱਸ ਦਿੰਦਾ ਮੈਨੂੰ।
ਤੇ ਬਾਈ ਜੀ ਦੇਣਾ ਹੀ ਨਹੀਂ, ਮੈਂ ਦੇਣਾ ਹੀ ਨਹੀਂ ਵਾਹਣ ਤੈਨੂੰ ਜਦੋਂ ਕਹਤਾ ਯਾਰ।
ਉਹ ਪਤੰਦਰਾ ਆਪ ਡੁੱਬੇਗਾ ਨਾਲੇ ਮੈਨੂੰ ਡੁੱਬੇਗਾ। ਹੁਣ ਜੇਬ ਚ ਪਾ ਲੈਣਾ, ਅਗਲੇ ਸਾਲ ਤੈਨੂੰ ਮੈਂ ਸਾਰਾ ਕੁਝ ਵਜਾਊਂਗਾ, ਮੇਰੇ ਸੰਦ ਲੈ ਲਈ, ਸਾਰਾ ਕੁਝ ਮੇਰਾ ਲੈ ਲਈ, ਮੈਂ ਨਾਲ ਲੱਗ ਕੇ ਤੈਨੂੰ ਪਨੀਰੀ ਨਹੀਂ ਤੇ ਇੱਥੋਂ ਹੋਣੀ, ਪਨੀਰੀ ਪੀਲੀ ਪਈ ਜਾਊਗੀ ਤੇਥੋਂ।
ਉਹ ਸਭ ਕੁਛ ਹੋ ਜਾਂਦਾ, ਜੱਟਾਂ ਤੋਂ ਕੁਛ ਵੀਰਾਂ ਨਹੀਂ, ਐਵੇਂ ਮੈਨੂੰ ਨਾ ਸਿਖਾ।
ਵੀਰਾਂ ਨਹੀਂ ਤੈਨੂੰ 10 15 ਸਾਲ ਹੋ ਗਏ ਬਾਈ, ਮੈਨੂੰ ਪਤਾ ਬਹੁਤ ਆ, ਉਹ ਤੁਹਾਡੇ ਬੁੜੇ ਕਰਦੇ ਸੀ, ਤੂੰ ਨਹੀਂ ਕਰਾਈ ਸੀ, ਤੂੰ ਚੰਡੀਗੜ੍ਹੋਂ ਆਇਆ।
ਸਾਡੀਆਂ ਜ਼ਮੀਨਾਂ ਹੀ ਲੈ ਕੇ ਠੇਕੇ ਤੇ ਤੁਸੀਂ ਕਰਦੇ ਆ ਬਾਈ, ਇੰਨਾ ਨਾ ਸਿਆਣਾ। ਤੇ ਫਿਰ ਯਾਰ ਕੁਛ ਵੀ ਮੈਂ ਸਿੱਖ ਲੂੰਗਾ।
ਚੱਲ ਮੇਰੀ ਸਾਈ ਲਿਆ ਯਾਰ, ਮੈਂ ਤਾਂ ਹੋਰ ਐਤਕੀ ਘੱਟ ਸਹੀ ਯਾਰ, ਪਰ ਤੈਨੂੰ ਪਤਾ ਲੱਗ ਜੂਗਾ ਤੈਨੂੰ।
ਸਾਈ ਪਤਾ ਕੋਈ ਨਹੀਂ ਲੱਗਿਆ, ਤੂੰ ਸਾਈ ਲੈ ਲਾ ਆ, ਐਵੇਂ ਬਿਨਾਂ ਗੱਲ ਤੋਂ ਗੱਲਾਂ ਥੋੜੀਆਂ ਐ ਕੋਈ ਤੇਰੀਆਂ।
ਹਾਂ ਲਿਆ ਬਸ ਸਾਈ ਫੜਾ ਜੀ, ਮੈਂ ਲੈਫਟ ਜੀ ਕਰੀ ਪਈ ਲੈ ਜੀ ਉਹ।
ਆ ਮੈਂ ਨਹੀਂ ਕਰਚਿਆਂ ਚ ਆ ਸਾਰੀਆਂ ਕਰਚਿਆਂ ਨੇ।
ਪਤੰਦਰਾ ਇੰਨਾ ਲਾਲਚ ਥੋੜਾ ਐਤਕੀ 10 ਮਣ ਕਾਣੇ ਠੇਕੇ ਗੱਲ ਸੁਣ, ਖੁਸ਼ ਹੋ ਐਤਕੀ ਥਾਪੀਆਂ ਮਾਰਨੀਆਂ ਬਈ ਠੇਕੇਦਾਰਾ ਤੈਨੂੰ 4 ਪੈਸੇ ਵੱਧ ਬਣ ਗਏ ਤੈਨੂੰ।
ਹਾਂ
ਤੇ ਪਤੰਦਰੋ ਤੁਸੀਂ ਮੇਰੀ ਸਾੜਾ ਕਰੀ ਜਾਂਦੇ ਤਾਂ ਕਿ ਮੇਰੇ ਚੰਗੇ ਥਾਂ ਨਹੀਂ ਲੱਗਦੇ।
ਉਹ ਤੂੰ ਇੱਧਰ ਆਇਆ ਯਾਰ, ਮੇਰੇ ਕਰਚੇ ਵੱਜਦੇ ਆ ਭਰਾਵਾ, ਇੱਧਰ ਆ ਗੱਲ ਕਰ।
ਵਾਜਾ ਘਰ 'ਚ ਇਹ ਤਾਂ ਹਜੇ ਸੱਪ ਵੀ ਵੜਨਗੇ ਤੇਰੇ ਪੈਰਾਂ 'ਚ।
ਵੜਨਗੇ ਸੱਪ ਹੈ ਇਹ ਤਾਂ ਯਾਰ ਔਖੀ ਤੇ ਕਿਵੇਂ ਕਰਗੇ ਯਾਰ ਉਹ।
ਪਤੰਦਰਾ ਗੱਲ ਸੁਣੋ, ਤੁਸੀਂ ਲੋਕ ਆਈ ਐ 70-80 ਹਜ਼ਾਰ ਰੁਪਇਆ ਫੜ ਕੇ ਜੇਬ 'ਚ ਪਾ ਲੈਣਾ ਘਰੇ ਬੈਠੇ। ਅਸੀਂ ਇੱਥੇ 10-15 ਹਜ਼ਾਰ ਰੁਪਏ ਪਿੱਛੇ ਸੀਰੀ ਲੱਗਿਆ ਤੁਹਾਡੇ, ਅਸੀਂ ਨਹੀਂ ਲੈਂਦੇ, ਸਾਡਾ ਸਰਦਾ ਨਹੀਂ, 2 ਕਿੱਲੇ ਗਾਂ ਜਵਾਕ ਪੜਾਉਣੇ, ਚੱਲ ਆਏ ਆ 10 ਕਿੱਲਿਆਂ ਚੋਂ ਕੋਈ ਲੱਖ ਰੁਪਈਆ 1.5 ਲੱਖ ਬਚ ਜਾਂਦਾ। ਤੇ ਤੁਸੀਂ ਐਤਕੀ ਕਣਕ ਚੌਥੇ ਸਾਲ ਹੋਈ ਐ, ਐਤਕੀ ਤੁਸੀਂ ਪਹਿਲੀ ਗੱਲ ਠੇਕਾ ਚੱਕਤਾ ਲੋਕਾਂ ਨੇ
ਯਾਰ ਅਸੀਂ ਨਹੀਂ ਚੱਕਿਆ ਠੇਕਾ, ਤੁਸੀਂ ਚੱਕਿਆ। ਤੂੰ ਤੁਹਾਡੇ ਨਾਲ ਦੇ ਕਹਿ ਗਏ ਵੀ 75 ਮਣ ਨਿਕਲੀ ਆ ਦੱਸ, ਤੇ ਮੈਂ ਹੁਣ ਕੀ ਕਰਾਂ ਫਿਰ ਇੱਥੇ
ਯਾਰ, ਉਹੀ ਉਹ ਫੁਕਰਿਆਂ ਕਰਕੇ ਬਈ ਉਹਨਾਂ ਦਾ ਆਪਦਾ ਵਾਹਣ ਹੈਗਾ 10-10 ਕਿੱਲੇ, ਉਹਦਾ ਨਾਂ ਠੇਕੇ ਤੇ ਲੈਣਗੇ ਸਰਜੂ। ਮੇਰੇ ਜਿਹੜੇ ਛੋਟੇ ਕਿਸਾਨਾਂ ਸੀ ਤੁਹਾਡੇ ਤੇ ਹੀ ਆਸ ਰੱਖਣੀ ਆ।
ਤੂੰ ਅਗਲੇ ਸਾਲ ਕਰਨੀ, ਤੇਰੇ ਮੈਂ ਨਾਲ ਸਾਰਾ ਕੁਝ ਵਹਾਊਂਗਾ, ਟਰੈਕਟਰ ਮੇਰਾ ਲੈ ਲਈ, ਨਾਲ ਲੱਗੂੰਗਾ। ਐਤਕੀ ਸਾਲ ਬਾਈ ਬਣ ਕੇ ਵਾਹ ਲੈਣ ਦੇ, ਮੈਂ ਕਿਤੇ ਵਾਹਣ ਨਹੀਂ ਲਿਆ, ਹੋਰ ਪਾਸੇ ਵਾਹਣ ਨਹੀਂ ਮਿਲਦਾ।
ਠੇਕਾ ਵੱਧ ਲਊਂਗਾ, 2000 3000 ਵਧਾਊਂਗਾ ਕਿੱਲੇ ਵਿੱਚ।
ਤੇ ਫਿਰ ਢਿੱਡ ਭਰ ਜੂਗਾ?
ਢਿੱਡ ਤੇਰਾ ਭਰ ਗਿਆ ਫਿਰ, ਤੇਰਾ ਤਾਂ ਭਰਦੇ ਭਾਵੇਂ 80 ਦੇ
4 ਸਾਲਾਂ ਬਾਅਦ ਦਾਅ ਲੱਗਿਆ ਇਹਦਾ। ਤੂੰ ਐਤਕੀ ਤੁਹਾਡਾ ਕਦੋਂ ਦਾ ਵਾਹਣ ਵੇਲਾ ਕਿਸੇ ਨੂੰ ਗਵਾਂਢੀ ਨੂੰ ਨਹੀਂ ਵੱਢਣ ਦਿੱਤਾ, ਸਾਰਾ ਕੰਪਿਊਟਰ ਕਰਾਇਆ, ਰੂੜੀ ਮੈਂ ਪਾਈ, ਇਹ ਚ ਰੇਹ ਘੱਟ ਮੈਂ ਪਾਈ, ਆਪਦਾ ਵਾਹਣ ਸਮਝ ਕੇ ਕੋਈ ਦਰਖਤ ਵੇਖ ਕੇ ਨਹੀਂ ਲਾਏ ਤੁਹਾਡੇ ਵਾਹਣ ਚ ਮੈਂ।
ਇੱਕ ਆਹ ਪਾਤਾ ਸਿਆਪਾ, ਪਪੂਲਰ ਲਾ ਤੇ।
ਇਹ ਤੁਹਾਡੀ ਆਮਦਨ ਬਣੀ ਆ, ਮੈਂ ਥੋੜਾ ਵੱਢ ਕੇ ਲੈ ਕੇ ਆਣਾ, ਮੈਂ ਲਾ ਤੇ, ਮੈਂ ਕਿਹਾ ਚੱਲ ਕੋਈ ਚਾਰ।
ਐਵੇਂ ਯਾਰ ਉਦੋਂ ਕਹਿ ਤਾ ਕਰਦੇ, ਮੈਂ ਤਾਂ ਲਾਉਂਦਾ ਨਹੀਂ ਸੀਗਾ।
ਇਹ ਤੁਹਾਡੀ ਬੁੜੀ ਨੇ ਲਵਾਏ ਆ ਇਹ।
ਹਾਂ, ਬੁੜੀ ਨੇ ਲਵਾਏ ਆ। ਫਿਰ ਪੰਗੇ ਤਾਂ ਨਾਲ ਹੀ ਤੂੰ ਟੋਏ ਪੱਟ ਪੱਟ ਲਵਾਉਂਦਾ ਇਹ।
ਬਾਲਣ ਹੈ ਨਹੀਂਗਾ। ਮੈਂ ਤਾਂ ਲਵਾਉਣੀ ਆ, ਮੈਂ ਤਾਂ ਵਾਹਣ ਦੇ ਲਾਲਚ ਨੂੰ ਕਰਦਾ ਯਾਰ, ਤੁਹਾਡੇ ਚਾਰ ਵੀ ਵਾਹਣ ਮੈਨੂੰ ਸਾਲ ਹੋਰ ਦੇ ਦੇਣ।
ਇੰਨਾ ਇਹ ਤਾਂ ਚੱਲ ਯਾਰ ਆਮਦਨ ਤਾਂ ਚੱਲ।
ਠੇਕਾ ਲੈ ਲਈ ਯਾਰ, 2000 ਕਹਿਣਾ, 80 ਜਾਂ 82 ਲੈ ਲਈ ਤੂੰ, ਪਰ ਜੇ ਤੇਰਾ ਢਿੱਡ ਭਰ ਜੂ, ਪਰ ਇਹ ਲਾਲਚ ਤੁਹਾਡਾ ਮਾੜਾ ਲੋਕਾਂ ਦਾ।
ਮੈਂ ਤਾਂ ਲਾਊਂਗਾ।
ਸਾਲ 2 ਸਾਲ ਹੀ ਆ ਠੇਕੇ ਤੇ ਪੈਲੀਆਂ, ਮੁੜ ਕੇ ਤੁਹਾਨੂੰ ਆਪ ਨੂੰ ਆਹ ਪਜਾਮੇ ਚੜ੍ਹਾਉਣੇ ਪੈਣਗੇ।
ਤੁਸੀਂ ਆਪ ਵਧਾਇਆ, ਅਸੀਂ ਵਧਾਇਆ ਠੇਕਾ ਯਾਰ, ਤੁਸੀਂ ਵਧਾਇਆ, ਸਾਨੂੰ ਕਹਿਣ ਲੱਗੇ।
ਸਾਡੇ ਜਿਹੜੇ ਫੁਕਰੇ ਹੈਗੇ ਆ ਹੁਣ 75 ਮਣ ਵਾਲੇ, 75 ਮਣ ਕਿਹਦੇ ਨਹੀਂ ਚੜ੍ਹੀ ਐਤਕੀ? 60-65 ਮਣ ਜ਼ਰੂਰ ਚੜ੍ਹੀ ਆ।
ਫਿਰ ਝੂਠ ਹੈ।
ਹੈਂ?
ਝੂਠ ਆ 75 ਮਣ।
ਮੇਰੇ ਸਾਰੀ ਆੜ੍ਹਤੀਆ ਜਾਣਦਾ ਹੀ, ਤੁਹਾਡਾ ਵੀ ਆੜ੍ਹਤੀਆ ਉਹੀ ਹੁੰਦਾ ਸੀ, ਪਹਿਲਾਂ ਜਾ ਕੇ ਉਹਨੂੰ ਪੁੱਛ ਲਾ, ਘਰੇ ਇੱਕ ਡਰੰਮ ਭਰਿਆ ਉਹ ਗਿਣ ਲਾ ਤੇ ਦੂਜੀ ਵੇਖ ਲਾ।
ਫਿਰ ਕੀ ਫਾਇਦਾ ਝੂਠ ਮਾਰਨ ਦਾ ਤੁਹਾਨੂੰ?
ਉਹ ਮੈਂ ਕਿਹੜੇ ਮਾਰਦਾ ਭਰਾਵਾ, ਉਹ
ਯਾਰ ਤੁਹਾਡਾ ਤਾਂ ਭਾਈਚਾਰਾ ਤਾਂ ਮਾਰਦਾ ਜਿਹੜਾ ਲੈਂਦੇ ਆ ਫਿਰ।
ਸਾਰਿਆਂ ਦਾ ਅੱਗਾ ਮਾਰੀ ਜਾਂਦੇ ਆ ਯਾਰ, ਤੂੰ ਛੱਡ ਪਰਾਂ ਯਾਰ।
ਹੁਣ ਦੇਂਗਾ 2000 ਠੇਕਾ ਵੱਧ?
ਲੈ ਲਈ, 2000 ਲੈ ਲਈ, ਜੇ ਤੇਰਾ ਢਿੱਡ ਪਾੜ ਦੂ।
ਮੈਂ ਤਾਂ ਲਊਂਗਾ, ਮੈਂ ਤੈਨੂੰ ਦੱਸਤਾ, ਗਾਂਹ ਨੂੰ ਨਾ ਬਾਹਰ ਰੱਖੀ ਫਿਰ।
ਗਾਂਹ ਨੂੰ ਤੈਨੂੰ ਮੈਂ ਕਰਾਊਂਗਾ, ਮੇਰੇ ਸੰਦ ਸੰਦੇੜੇ ਲੈ ਜੀਂ ਨਾਲ ਤੇਰੇ, ਮੈਂ ਸਾਰਾ ਕੁਝ ਬਚਾਊਂਗਾ।
ਹਿੱਸੇ ਦੇ ਹਿੱਸੇ ਤੇ ਮੈਂ ਤਾਂ ਠੇਕੇ ਠੂਕੇ ਤੇ ਨਹੀਂ ਮੈਂ ਦੇਣੀ, ਤੈਨੂੰ ਪਹਿਲਾਂ ਦੱਸਤਾ ਮੈਂ।
ਨਾਲੇ ਤੈਨੂੰ ਪਤਾ ਲੱਗ ਜੂਗਾ ਕਿੰਨੇ ਬਚਾਉਣਾ। ਐਤਕੀ ਥਾਂ ਥਾਂ ਤੇ ਅੱਗ ਲੱਗੀ ਹੈ ਨਾ।
ਹਾਂ।
ਇਹ ਐਡਾ ਬੱਠਲ ਜਿੱਡਾ ਕਾਲਜਾ ਚਾਹੀਦਾ ਠੇਕੇ ਤੇ ਵਾਹਣ ਲੈਣ ਨੂੰ। ਉਹ ਅਬੋਹਰ 20 ਕਿੱਲੇ ਮੱਚੀ, ਜਿਹਨੂੰ ਤੂੰ ਕਹਿਣਾ ਮੱਚ ਜੇ, 2 ਮਣ ਮੈਂ ਭੇਜੀ ਹੈ ਕਿੱਲੇ ਦੀ ਉਹਨੂੰ।
ਗੱਲ ਤਾਂ ਸਹੀ ਹੈ ਯਾਰ, ਇਹ ਵਾਹਵਾ ਨੁਕਸਾਨ ਹੋ ਗਿਆ ਯਾਰ।
ਹੋਰ ਆਹ ਮਾਨਸਾ ਬੰਨੀ ਗੜੇ ਮਾਰ ਕੇ ਲੈ ਪੱਕੀ ਤੇ ਹੀ। ਬੌਂਕਰਾਂ ਨਾਲ ਇਕੱਠੀ ਕਰੀ ਜਾਂਦੇ ਆ, ਮਾਨਸਾ ਜਾ ਵੜਾ, ਝਨੀਰ ਮਾਖਾ ਉੱਥੇ।
ਯਾਰ ਗੱਲ ਤਾਂ ਤੇਰੀ ਸਹੀ ਹੈ।
ਥੋੜਾ ਸਿਸਟਮ ਹੁੰਦਾ ਤੁਹਾਡਾ।
ਚੱਲ ਯਾਰ ਗੱਲ ਸੁਣ ਯਾਰ, ਮੇਰੀ ਗੱਲ ਸੁਣ ਯਾਰ, ਚੱਲ ਮੈਂ ਗਲਤੀ ਮੰਨਦਾ, ਨਹੀਂ ਮੈਨੂੰ ਅਹਿਸਾਸ ਨਹੀਂ ਸੀਗਾ। ਤੇ ਕੋਈ ਨਹੀਂ ਯਾਰ, ਮੈਂ ਨਾ 1000 ਘੱਟ ਲੈ ਲੂੰਗਾ, ਕੋਈ ਨਹੀਂ।
ਬਸ ਘੱਟ ਨਹੀਂ ਬਈ, ਪੂਰੇ ਤੇ, ਪਰ ਤੂੰ ਕਹੇ ਵਾਹਣ ਰੱਖਣਾ, ਮੈਨੂੰ ਸਾਲ ਪਹਿਲਾਂ ਦੱਸ ਦੀਂ ਬਾਈ ਬਣ ਕੇ। ਇਹ ਹੁਣ ਮੈਨੂੰ ਵਾਹਣ ਨਹੀਂ ਮਿਲਣਾ, ਜੇ ਤੂੰ ਪਹਿਲਾਂ ਆਉਂਦਾ ਮੈਂ ਵਾਹਣ ਹੋਰ ਪਾਸੇ ਲਾ ਲੈਂਦਾ।
ਕੋਈ ਨਹੀਂ, ਮੈਂ ਤੇਰਾ ਅੱਗਾ ਨਹੀਂ ਮਾਰਦਾ ਤੇ ਠੀਕ ਆ, ਚੱਲ ਅਗਲੀ ਵਾਰ ਫਿਰ ਵੇਖ ਲਾਂਗੇ।
ਨਾ ਨਾ, ਕੋਈ ਨਹੀਂ ਬਾਈ।
ਠੀਕ ਆ, ਚੱਲ ਮਾਰ ਆਵਾਂ ਮੈਂ ਗੇੜਾ।
ਠੀਕ ਹੈ।